ਪਰਮੇਸ਼ਰ ਨੇ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਚੋਂ ਆਜ਼ਾਦ ਕੀਤਾ ਤੇ ਉਹਨਾਂ ਨੂੰ ਵਾਅਦੇ ਦੇ ਦੇਸ਼ ਵੱਲ ਲੈ ਕੇ ਜਾਣਾ ਸ਼ੁਰੂ ਕੀਤਾ, ਜਿਸ ਦਾ ਉਸ ਨੇ ਉਹਨਾਂ ਦੇ ਪਿਓ ਦਾਦਿਆਂ ਨਾਲ ਵਾਅਦਾ ਕੀਤਾ ਸੀ। ਅਤੇ ਜਦੋਂ ਇਹ ਸਿਨਾਈ ਪਰਬਤ ਦੇ ਕੋਲ ਪਹੁੰਚੇ ਤਾਂ ਪਰਮੇਸ਼ਰ ਨੇ ਉਹਨਾਂ ਨੂੰ ਦਸ ਹੁਕਮ ਦਿੱਤੇ ਅਤੇ ਉਹਨਾਂ ਨੇ ਰਲ ਕੇ ਮੂਸਾ ਨੂੰ ਕਿਹਾ, ਅਸੀਂ ਉਹੀ ਕਰਾਂਗੇ ਜੋ ਪਰਮੇਸ਼ਰ ਸਾਥੋਂ ਚਾਹੁੰਦਾ ਹੈ। ਪਰ ਪਰਮੇਸ਼ਰ ਉਹਨਾਂ ਤੋਂ ਪੂਰੀ ਆਗਿਆਕਾਰੀ ਚਾਹੁੰਦਾ ਸੀ। ਹਰ ਇੱਕ ਦੇ ਕੰਮ, ਉਹਨਾਂ ਦੇ ਬੋਲ, ਇੱਥੋਂ ਤੱਕ ਕਿ ਉਹਨਾਂ ਦੀਆਂ ਸੋਚਾਂ ਦਾ ਨਿਆਂ ਵੀ ਉਸ ਦੇ ਹੁਕਮਾਂ ਦੇ ਅਨੁਸਾਰ ਹੋਵੇਗਾ। ਅਤੇ ਜੇ ਉਹ ਇੱਕ ਵੀ ਹੁਕਮ ਨੂੰ ਤੋੜਦੇ ਨੇ ਤਾਂ ਉਹ ਪਾਪ ਦੇ ਦੋਸ਼ੀ ਹੋਣਗੇ ਤੇ ਸਦਾ ਦੀ ਸਜ਼ਾ ਦੇ ਹੱਕਦਾਰ ਹੋਣਗੇ। ਪਰਮੇਸ਼ਰ ਨੇ ਉਹਨਾਂ ਨੂੰ ਦਸ ਹੁਕਮ ਦਿੱਤੇ ਤਾਂ ਕਿ ਉਹ ਸ਼ੀਸ਼ੇ ਦੀ ਤਰ੍ਹਾਂ ਉਹਨਾਂ ਸਾਹਮਣੇ ਕੰਮ ਕਰਨ, ਦਿਖਾਵੇ ਕਿ ਲੋਕਾਂ ਦੇ ਦਿਲ ਕਿੰਨੇ ਪਾਪ ਨਾਲ ਭਰੇ ਨੇ ਪਰਮੇਸ਼ਰ ਦੇ ਪਵਿੱਤਰ ਚਰਿੱਤਰ ਦੇ ਸਾਹਮਣੇ। ਹੁਕਮਾਂ ਨੂੰ ਦੇਣਾ ਪਰਮੇਸ਼ਰ ਦੀ ਮੁਕਤੀ ਦਾ ਇੱਕ ਅਹਿਮ ਹਿੱਸਾ ਸੀ। ਪਰਮੇਸ਼ਰ ਜਾਣਦਾ ਸੀ ਜੇ ਲੋਕ ਉਹ ਇਸ ਸੱਚਾਈ ਨੂੰ ਜਾਣ ਗਏ ਕਿ ਉਹ ਪਾਪੀ ਨੇ, ਤਾਂ ਉਹ ਇਸ ਗੱਲ ਨੂੰ ਜਾਣ ਲੈਣਗੇ ਕਿ ਉਹਨਾਂ ਨੂੰ ਕਿਸੇ ਮੁਕਤੀਦਾਤਾ ਦੀ ਲੋੜ ਹੈ ਪਾਪਾਂ ਤੋਂ ਬਚਣ ਲਈ, ਅਤੇ ਉਹ ਕੋਈ ਵਾਅਦਾ ਕੀਤਾ ਹੋਇਆ ਉਧਾਰਕਰਤਾ ਹੈ। ਅਤੇ ਜਦੋਂ ਤੱਕ ਉਧਾਰਕਰਤਾ ਨਹੀਂ ਆਉਂਦਾ, ਪਰਮੇਸ਼ਰ ਲਗਾਤਾਰ ਆਪਣੇ ਲੋਕਾਂ ਦੇ ਲਈ ਰਾਹ ਤਿਆਰ ਕਰਦਾ ਰਿਹਾ ਤਾਂ ਕਿ ਉਹ ਪਾਪਾਂ ਦੀ ਮਾਫੀ ਪਾ ਸਕਣ ਅਤੇ ਉਹਦੀ ਸਜ਼ਾ ਉਹਨਾਂ ਨੂੰ ਨਾ ਮਿਲੇ। ਕਿਉਂਕਿ ਸਿਨਾਈ ਦੇ ਪਰਬਤ ਦੇ ਉੱਪਰ ਪਰਮੇਸ਼ਰ ਨੇ ਮੂਸਾ ਨੂੰ ਇਕੱਲੇ ਦਸ ਹੁਕਮ ਨਹੀਂ ਦਿੱਤੇ, ਬਲਕਿ ਪਰਮੇਸ਼ਰ ਨੇ ਮੂਸਾ ਨੂੰ ਪ੍ਰਾਸਚਿਤ ਦੀ ਯੋਜਨਾ ਵੀ ਦੱਸੀ। ਪ੍ਰਾਸਚਿਤ ਪਰਮੇਸ਼ਰ ਦੀ ਸਜ਼ਾ ਨੂੰ ਪਾਸੇ ਕਰਦੇ ਹੋਏ ਪ੍ਰਾਸਚਿਤ ਕਰਨਾ ਹੈ। ਇਸ ਦੀ ਬਜਾਏ ਕਿ ਪਰਮੇਸ਼ਰ ਆਪਣੀ ਸਜ਼ਾ ਪਾਪੀ ਲੋਕਾਂ ਉੱਤੇ ਪ੍ਰਗਟ ਕਰੇ, ਉਸਨੇ ਇੱਕ ਰਾਹ ਤਿਆਰ ਕੀਤਾ ਤਾਂ ਕਿ ਉਹਨਾਂ ਦੀ ਸਜ਼ਾ ਉਹਨਾਂ ਤੋਂ ਹਟ ਜਾਵੇ।
ਪਛਤਾਪ ਦੀਆਂ ਜਿਹੜੀਆਂ ਮੰਗਾਂ ਸਨ, ਉਹ ਮਿਲਾਪ ਦੇ ਤੰਬੂ ਦੇ ਵਿੱਚ ਜਾ ਕੇ ਪੂਰੀਆਂ ਹੁੰਦੀਆਂ ਸਨ। ਅਤੇ ਮਿਲਾਪ ਦੇ ਤੰਬੂ ਵਿੱਚ ਪਰਮੇਸ਼ਰ ਨੇ ਆਪਣੇ ਲੋਕਾਂ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਡੇ ਵਿੱਚ ਵਸਾਂਗਾ। ਹੁਣ ਹਰ ਜਗ੍ਹਾ ਪਰਮੇਸ਼ਰ ਹਾਜ਼ਰ ਹੈ। ਇਸ ਦਾ ਮਤਲਬ ਹੈ ਉਹਦੀ ਹਜ਼ੂਰੀ ਹਰ ਜਗ੍ਹਾ ਉੱਪਰ ਹੈ। ਪਰਮੇਸ਼ਰ ਦੇ ਲੋਕ ਇਹ ਜਾਣ ਲੈਣ ਕਿ ਉਸ ਦੀ ਹਜ਼ੂਰੀ ਉਹਦੇ ਲੋਕਾਂ ਦੇ ਨਾਲ ਹੈ। ਪਰਮੇਸ਼ਰ ਨੇ ਆਪਣੀ ਹਜ਼ੂਰੀ ਨੂੰ ਪ੍ਰਗਟ ਕੀਤਾ ਇੱਕ ਬੱਦਲ ਦੇ ਰਾਹੀਂ ਜਿਹੜਾ ਮਿਲਾਪ ਦੇ ਤੰਬੂ ਉੱਪਰ ਆਉਂਦਾ ਸੀ, ਅਤੇ ਬਾਅਦ ਦੇ ਵਿੱਚ ਮਿਲਾਪ ਦੇ ਤੰਬੂ ਨੂੰ ਇੱਕ ਪਰਮਾਨੈਂਟ ਹੈਕਲ ਬਣਾ ਦਿੱਤਾ ਗਿਆ। ਅਤੇ ਉਹ ਦਿਨ ਆਉਣ ਤੱਕ ਮਿਲਾਪ ਦੇ ਤੰਬੂ ਵਿੱਚ ਪ੍ਰਾਸਚਿਤ ਦੇ ਕੰਮ ਹੁੰਦੇ ਰਹੇ। ਪੁਰਾਣੇ ਸਮਿਆਂ ਵਿੱਚ ਨੂਹ ਅਤੇ ਅਬਰਾਹਮ ਵਰਗੇ ਮਨੁੱਖ ਜਿਹੜੇ ਪਰਮੇਸ਼ਰ ਦੇ ਪਿੱਛੇ ਚੱਲਦੇ ਸਨ, ਉਸ ਵੇਲੇ ਆਪਣੀਆਂ ਭੇਟਾਂ ਪਰਮੇਸ਼ਰ ਸਾਹਮਣੇ ਲੈ ਕੇ ਆਏ। ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਇੱਕ ਤਰੀਕਾ ਦੱਸਿਆ ਜਿਸ ਦੇ ਨਾਲ ਉਹ ਮਿਲਾਪ ਦੇ ਤੰਬੂ ਵਿੱਚ ਆਪਣੀਆਂ ਭੇਟਾਂ ਲੈ ਕੇ ਆਉਣ, ਅਤੇ ਇਹ ਨਿਰਦੇਸ਼ ਕੂਚ ਦੀ ਕਿਤਾਬ ਅਤੇ ਲੇਵੀਆਂ ਦੀ ਪੋਥੀ ਵਿੱਚ ਦਰਜ ਨੇ। ਪਰਮੇਸ਼ਰ ਨੇ ਉਹਨਾਂ ਲੋਕਾਂ ਨੂੰ ਚੁਣਿਆ ਜਿਹੜੇ ਕੌਮ ਦੀ ਅਗਵਾਈ ਕਰਨਗੇ ਅਤੇ ਉਹਨਾਂ ਸ਼ਰਤਾਂ ਨੂੰ ਪੂਰਿਆਂ ਕਰਨਗੇ ਜੋ ਪਰਮੇਸ਼ਰ ਨੇ ਰੱਖੀਆਂ। ਉਹ ਜਾਜਕ ਸਨ ਜਿਹੜੇ ਮਿਲਾਪ ਦੇ ਤੰਬੂ ਵਿੱਚ ਪਰਮੇਸ਼ਰ ਦੇ ਸਾਹਮਣੇ ਕੁਰਬਾਨੀਆਂ ਨੂੰ ਲੈ ਕੇ ਜਾਂਦੇ ਸਨ। ਜਾਜਕਾਂ ਦੇ ਪ੍ਰਧਾਨ ਨੂੰ ਮਹਾਜਾਜਕ ਕਿਹਾ ਜਾਂਦਾ ਸੀ। ਪਰਮੇਸ਼ਰ ਨੇ ਉਹਨਾਂ ਨੂੰ ਆਗਿਆ ਦਿੱਤੀ ਕਿ ਜੇ ਤੁਹਾਡੇ ਵਿੱਚੋਂ ਕੋਈ ਭੇਟ ਲੈ ਕੇ ਆਵੇ ਤਾਂ ਤੁਸੀਂ ਡੰਗਰਾਂ ਵਿੱਚੋਂ ਅਰਥਾਤ ਵੱਗਾਂ ਅਤੇ ਇੱਜੜਾਂ ਵਿੱਚੋਂ ਆਪਣੀ ਭੇਟ ਲਿਆਉਣੀ ਹੈ। ਤੇ ਉਹਨਾਂ ਨੇ ਹੋਰ ਕੋਈ ਜਾਨਵਰ ਲੈ ਕੇ ਨਹੀਂ ਆਉਣਾ ਸੀ। ਤੇ ਪਰਮੇਸ਼ਰ ਨੇ ਉਹਨਾਂ ਨੂੰ ਸਪਸ਼ਟ ਜਾਣਕਾਰੀ ਦਿੱਤੀ ਸੀ ਕਿ ਜਦੋਂ ਤੂੰ ਹੋਮ ਦੀ ਬਲੀ ਲੈ ਕੇ ਆਵੇਂ ਤਾਂ ਉਹ ਬੱਜ ਰਹਿਤ ਹੋਵੇ। ਜਿੰਨੇ ਵੀ ਜਾਨਵਰਾਂ ਦੀ ਬਲੀ ਪਰਮੇਸ਼ਰ ਨੂੰ ਦਿੱਤੀ ਜਾਵੇ ਉਹ ਸੰਪੂਰਨ ਹੋਣ। ਇਹ ਦਿਖਾਉਂਦਾ ਹੈ ਕਿ ਪਰਮੇਸ਼ਰ ਸੰਪੂਰਨਤਾ ਚਾਹੁੰਦਾ ਹੈ। ਵਚਨ ਅੱਗੇ ਦੱਸਦਾ ਹੈ, ਉਹ ਯਹੋਵਾ ਦੇ ਅੱਗੇ ਮੰਡਲੀ ਦੇ ਡੇਰੇ ਦੇ ਦਰਵਾਜ਼ੇ ਕੋਲ ਉਹਨੂੰ ਚੜ੍ਹਾਵੇ, ਭਾਈ ਉਹ ਯਹੋਵਾ ਦੇ ਅੱਗੇ ਕਬੂਲ ਹੋਵੇ। ਤੁਸੀਂ ਇੱਥੇ ਇੱਕ ਚੀਜ਼ ਵੇਖੋ ਕਿ ਮਨੁੱਖ ਇੱਥੇ ਆਪਣੇ ਆਪ ਨੂੰ ਪਰਮੇਸ਼ਰ ਸਾਹਮਣੇ ਪੇਸ਼ ਨਹੀਂ ਕਰ ਰਿਹਾ। ਕਦੇ ਵੀ ਮਨੁੱਖ ਤੋਂ ਸਵਾਲ ਨਹੀਂ ਪੁੱਛੇ ਗਏ ਤੇ ਨਾ ਹੀ ਉਸ ਨੂੰ ਜਾਂਚਿਆ ਗਿਆ। ਤੁਸੀਂ ਇੱਥੇ ਵੇਖੋ, ਮਨੁੱਖ ਨੂੰ ਕਦੇ ਨਹੀਂ ਪੁੱਛਿਆ ਗਿਆ ਕਿ ਤੂੰ ਚੰਗਾ ਸ਼ਹਿਰੀ ਏਂ, ਕਿ ਤੂੰ ਪ੍ਰਾਰਥਨਾ ਕਰਦਾ ਏਂ, ਕਿ ਤੂੰ ਗਰੀਬਾਂ ਦੀ ਮਦਦ ਕਰਦਾ ਏਂ। ਮਨੁੱਖ ਪਾਪੀ ਹੈ। ਜਾਨਵਰ ਦੀ ਜਾਂਚ ਹੁੰਦੀ ਸੀ ਤੇ ਜਾਨਵਰ ਸੰਪੂਰਨ ਹੋਣਾ ਚਾਹੀਦਾ ਸੀ ਤੇ ਉਸ ਵਿੱਚ ਕੋਈ ਬੱਜ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਜਿਹੜਾ ਜਾਨਵਰ ਸੀ ਉਹ ਮਨੁੱਖ ਦੇ ਲਈ ਇੱਕ ਵਿਕਲਪ ਸੀ, ਵਿਕਲਪ ਜਿਹੜਾ ਦੂਸਰੇ ਦੀ ਥਾਂ ਲੈਂਦਾ ਏ। ਅਤੇ ਉਸ ਦਿਨ ਉਸ ਜਾਨਵਰ ਨੂੰ ਸਵੀਕਾਰ ਕੀਤਾ ਗਿਆ ਅਤੇ ਉਸ ਜਾਨਵਰ ਨੇ ਮਨੁੱਖ ਦੀ ਥਾਂ ਲੈ ਲਈ।
ਉਹ ਆਪਣਾ ਹੱਥ ਹੋਮ ਦੀ ਬਲੀ ਦੇ ਸਿਰ ਉੱਪਰ ਰੱਖਦਾ ਹੈ। ਜਦੋਂ ਮਨੁੱਖ ਆਪਣਾ ਹੱਥ ਉਸ ਜਾਨਵਰ ਦੇ ਸਿਰ ਉੱਪਰ ਰੱਖਦਾ ਹੈ ਤਾਂ ਉਹ ਇਹ ਗੱਲ ਸਵੀਕਾਰ ਕਰਦਾ ਹੈ ਕਿ ਉਹ ਪਾਪੀ ਹੈ ਅਤੇ ਉਹ ਇਸ ਜਾਨਵਰ ਨੂੰ ਆਪਣੀ ਥਾਂ ਤੇ ਮਰਨ ਲਈ ਲੈ ਕੇ ਆਇਆ ਹੈ। ਚਾਰ ਆਇਤ ਦੱਸਦੀ ਹੈ, ਉਹ ਉਸ ਦਾ ਪ੍ਰਾਸਚਿਤ ਕਰਨ ਲਈ ਉਸ ਦੇ ਕੋਲੋਂ ਮੰਨਿਆ ਜਾਏ। ਯਾਦ ਰੱਖੋ, ਪ੍ਰਾਸਚਿਤ ਜਿਹੜਾ ਹੈ ਪਰਮੇਸ਼ਵਰ ਦੀ ਸਜ਼ਾ ਤੋਂ ਮੁੜਨਾ ਹੈ। ਪਰਮੇਸ਼ਰ ਆਦਮੀ ਨੂੰ ਕਹਿੰਦਾ ਹੈ ਕਿ ਇਹ ਜਾਨਵਰ ਤੇਰੀ ਥਾਂ ਲੈ ਰਿਹਾ ਹੈ, ਤੇਰੀ ਸਜ਼ਾ ਨੂੰ ਲੈ ਰਿਹਾ ਹੈ, ਇਸ ਕਰਕੇ ਮੈਂ ਆਪਣੀ ਸਜ਼ਾ ਤੇਰੇ ਤੋਂ ਹਟਾ ਦਿਆਂਗਾ। ਅਤੇ ਪਾਪ ਦੀ ਮਜ਼ਦੂਰੀ ਮੌਤ ਹੈ। ਅਤੇ ਇਹ ਜਿਹੜਾ ਜਾਨਵਰ ਸੀ ਮਨੁੱਖ ਦੀ ਥਾਂ ਤੇ ਮਰਿਆ ਅਤੇ ਇਸ ਜਾਨਵਰ ਦਾ ਲਹੂ ਬਹਾਇਆ ਗਿਆ। ਇਬਰਾਨੀਆਂ ਨੌ ਅਧਿਆਇ ਦੀ ਬਾਈ ਆਇਤ ਵਿੱਚ ਲਿਖਿਆ ਹੈ ਕਿ ਬਿਨਾਂ ਲਹੂ ਬਹਾਏ ਪਾਪਾਂ ਦੀ ਮਾਫੀ ਨਹੀਂ ਹੈ। ਲੇਵੀਆਂ ਦੀ ਪੋਥੀ ਉਸ ਦਾ ਸਤਾਰਾਂ ਅਧਿਆਇ ਦੀ ਗਿਆਰਾਂ ਆਇਤ ਦੇ ਵਿੱਚ ਲਿਖਿਆ ਹੈ ਕਿ ਸਰੀਰ ਦੀ ਜਿੰਦ ਉਸ ਦੇ ਲਹੂ ਵਿੱਚ ਹੈ ਅਤੇ ਮੈਂ ਉਸ ਨੂੰ ਜਗਵੇਦੀ ਦੇ ਉੱਤੇ ਤੁਹਾਡੇ ਪ੍ਰਾਣਾਂ ਦੇ ਪ੍ਰਾਸਚਿਤ ਕਰਨ ਲਈ ਤੁਹਾਨੂੰ ਦਿੱਤਾ ਹੈ, ਕਿਉਂਕਿ ਜਿਹੜਾ ਪ੍ਰਾਸਚਿਤ ਕਰਦਾ ਹੈ ਸੋ ਜਿੰਦ ਦੇ ਕਾਰਨ ਲਹੂ ਹੈ। ਜੀਵਨ ਇੱਕ ਦੀ ਥਾਂ ਦੂਸਰੇ ਨੂੰ ਦਿੱਤਾ ਗਿਆ। ਅਤੇ ਜਦੋਂ ਪਰਮੇਸ਼ਰ ਨੇ ਕੁਰਬਾਨੀ ਦੇ ਲਹੂ ਨੂੰ ਵੇਖਿਆ ਤਾਂ ਉਸ ਦੀ ਸਜ਼ਾ ਉਸ ਮਨੁੱਖ ਤੋਂ ਹਟ ਗਈ, ਕਿਉਂਕਿ ਉਸ ਦੀ ਜਗ੍ਹਾ ਕਿਸੇ ਦੂਸਰੇ ਨੇ ਲੈ ਲਈ ਸੀ। ਕੀ ਉਸ ਜਾਨਵਰ ਨੇ ਕੋਈ ਪਾਪ ਕੀਤਾ ਸੀ? ਕੀ ਉਸ ਜਾਨਵਰ ਨੇ ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ ਸੀ? ਨਹੀਂ, ਉਹ ਤਾਂ ਨਿਰਦੋਸ਼ ਸੀ। ਮਨੁੱਖ ਨੇ ਪਾਪ ਕੀਤਾ ਸੀ ਅਤੇ ਉਸ ਨੇ ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ ਸੀ। ਉਹ ਦੋਸ਼ੀ ਸੀ, ਉਹ ਪਾਪੀ ਸੀ, ਕਿਉਂਕਿ ਜਿਹੜੀ ਪਾਪ ਦੀ ਮਜ਼ਦੂਰੀ ਉਹ ਮੌਤ ਹੈ ਅਤੇ ਇਸ ਲਈ ਮਨੁੱਖ ਨੇ ਮਰਨਾ ਸੀ ਅਤੇ ਕੋਈ ਹੋਰ ਉਸ ਦੀ ਜਗ੍ਹਾ ਤੇ ਮਰਿਆ ਤਾਂ ਕਿ ਮਨੁੱਖ ਜਿਉਂਦਾ ਰਹਿ ਸਕੇ ਅਤੇ ਇੱਕ ਨਿਰਦੋਸ਼ ਦੋਸ਼ੀ ਦੀ ਥਾਂ ਉੱਪਰ ਮਰਿਆ ਅਤੇ ਇਸੇ ਕਰਕੇ ਪਰਮੇਸ਼ਵਰ ਦੀ ਸਜ਼ਾ ਟਲ ਗਈ। ਅਤੇ ਇਸੇ ਕਰਕੇ ਹਰ ਮਨੁੱਖ ਨੇ ਪ੍ਰਾਸਚਿਤ ਕਰਨਾ ਹੈ। ਸਾਲ ਦੇ ਵਿੱਚ ਇੱਕ ਦਿਨ ਬੜਾ ਖਾਸ ਹੁੰਦਾ ਸੀ ਜੋ ਸਾਰੀ ਕੌਮ ਦੇ ਲਈ ਪ੍ਰਾਸਚਿਤ ਦਾ ਦਿਨ ਹੁੰਦਾ ਸੀ ਅਤੇ ਇਸ ਦਿਨ ਨੂੰ ਪ੍ਰਾਸਚਿਤ ਦਾ ਦਿਨ ਕਿਹਾ ਜਾਂਦਾ ਸੀ। ਅਤੇ ਪਰਮੇਸ਼ਰ ਨੇ ਕਿਹਾ, ਇਹ ਤੁਹਾਡੇ ਲਈ ਇੱਕ ਸਦਾ ਦੀ ਵਿਧੀ ਠਹਿਰੇ, ਭਾਈ ਤੁਸੀਂ ਇਸਰਾਈਲੀਆਂ ਦੇ ਸਭਨਾਂ ਪਾਪਾਂ ਦੇ ਲਈ ਵਰ੍ਹੇ ਵਿੱਚ ਇੱਕ ਵਾਰੀ ਪ੍ਰਾਸਚਿਤ ਕਰੋ।
ਅਤੇ ਇਹ ਮਿਲਾਪ ਦੇ ਤੰਬੂ ਵਿੱਚ ਹੋਣਾ ਚਾਹੀਦਾ ਹੈ। ਮਿਲਾਪ ਦਾ ਜਿਹੜਾ ਤੰਬੂ ਸੀ, ਉਹ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਪਵਿੱਤਰ ਸਥਾਨ ਅਤੇ ਅਤਿ ਪਵਿੱਤਰ ਸਥਾਨ। ਅਤੇ ਜਿਹੜੇ ਅਤਿ ਪਵਿੱਤਰ ਸਥਾਨ ਸੀ, ਉਸ ਜਗ੍ਹਾ ਇੱਕ ਸੋਨੇ ਦਾ ਬਕਸਾ ਸੀ ਜਿਸ ਵਿੱਚ ਦਸ ਹੁਕਮ ਸਨ। ਅਤੇ ਇਹ ਜਿਹੜੇ ਹੁਕਮ ਸੀ ਪਰਮੇਸ਼ਰ ਦੇ ਪਵਿੱਤਰ ਹੁਕਮ ਸਨ ਅਤੇ ਇਹ ਇੱਕ ਵਾਚਾ ਸੀ ਜੋ ਪਰਮੇਸ਼ਰ ਨੇ ਆਪਣੇ ਲੋਕਾਂ ਨਾਲ ਬੰਨ੍ਹੀ, ਅਤੇ ਇਸੇ ਕਰਕੇ ਇਸ ਬਕਸੇ ਨੂੰ ਵਾਚਾ ਦਾ ਸੰਦੂਕ ਕਿਹਾ ਜਾਂਦਾ ਹੈ। ਵਾਚਾ ਦੇ ਸੰਦੂਕ ਦਾ ਇੱਕ ਢੱਕਣ ਹੈ ਜਿਸ ਨੂੰ ਪ੍ਰਾਸਚਿਤ ਦਾ ਢੱਕਣ ਕਿਹਾ ਜਾਂਦਾ ਹੈ। ਅਤੇ ਇਹ ਇੱਥੇ ਹੀ ਸੀ ਜਿੱਥੇ ਪਰਮੇਸ਼ਰ ਨੇ ਕਿਹਾ ਕਿ ਉਸ ਦੀ ਹਜ਼ੂਰੀ ਅਤਿ ਪਵਿੱਤਰ ਸਥਾਨ ਨੂੰ ਭਰ ਦੇਵੇਗੀ। ਪਰਮੇਸ਼ਰ ਨੇ ਕਿਹਾ, ਮੈਂ ਪ੍ਰਾਸਚਿਤ ਦੇ ਸਰਪੋਸ਼ ਦੇ ਉੱਤੇ ਬੱਦਲ ਵਿੱਚ ਪ੍ਰਗਟ ਹੋਵਾਂਗਾ। ਪਰਮੇਸ਼ਰ ਪਵਿੱਤਰ ਹੈ, ਜਿਸ ਦਾ ਮਤਲਬ ਹੈ ਪੂਰੀ ਤਰ੍ਹਾਂ ਸ਼ੁੱਧ ਹੈ ਤੇ ਉਸ ਵਿੱਚ ਕੋਈ ਬੁਰਾਈ ਨਹੀਂ। ਅਤੇ ਲੋਕ ਪਾਪੀ ਹਨ ਅਤੇ ਪਰਮੇਸ਼ਰ ਦੀ ਪਵਿੱਤਰਤਾਈ ਦੇ ਕਰਕੇ ਪਰਮੇਸ਼ਰ ਨੇ ਲੋਕਾਂ ਨੂੰ ਸਖਤਾਈ ਨਾਲ ਮਨ੍ਹਾ ਕੀਤਾ ਕਿ ਕੋਈ ਵੀ ਅਤਿ ਪਵਿੱਤਰ ਸਥਾਨ ਦੇ ਵਿੱਚ ਨਾ ਆਵੇ। ਇੱਕ ਮੋਟਾ ਅਤੇ ਲਹਿਰਾਂ ਵਾਲਾ ਪਰਦਾ ਲਟਕਾਇਆ ਗਿਆ ਜਿਹੜਾ ਪਵਿੱਤਰ ਸਥਾਨ ਅਤੇ ਅਤਿ ਪਵਿੱਤਰ ਸਥਾਨ ਨੂੰ ਵੱਖਰਾ ਕਰ ਸਕੇ। ਅਤੇ ਇਹ ਪਰਦਾ ਦਿਖਾ ਰਿਹਾ ਸੀ ਕਿ ਲੋਕ ਉਹਨਾਂ ਦੇ ਪਾਪਾਂ ਦੇ ਕਰਕੇ ਉਹ ਪਰਮੇਸ਼ਰ ਤੋਂ ਅਲੱਗ ਹੋ ਗਏ ਹਨ। ਅਤੇ ਕਿਸੇ ਨੂੰ ਵੀ ਅਨੁਮਤੀ ਨਹੀਂ ਸੀ ਕਿ ਉਹ ਅਤਿ ਪਵਿੱਤਰ ਸਥਾਨ ਵਿੱਚ ਜਾਵੇ। ਪਰਮੇਸ਼ਰ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਪਰਦੇ ਦੇ ਦੂਸਰੇ ਪਾਸੇ ਜਾਵੇਗਾ, ਉਹ ਮਰ ਜਾਵੇਗਾ। ਪਰ ਪ੍ਰਾਸਚਿਤ ਦੇ ਦਿਨ ਕੋਈ ਜਣਾ ਪਰਦੇ ਦੇ ਦੂਸਰੇ ਪਾਸੇ ਸਾਲ ਵਿੱਚ ਇੱਕ ਵਾਰੀ ਜਾਵੇ। ਇਬਰਾਨੀਆਂ ਨੌ ਦੀ ਸੱਤ ਵਿੱਚ ਲਿਖਿਆ ਹੈ, ਪਰ ਦੂਏ ਦੇ ਅੰਦਰ ਇਕੱਲਾ ਪ੍ਰਧਾਨ ਜਾਜਕ ਵਰੇ ਦਿਨਾਂ ਪਿੱਛੋਂ ਇੱਕ ਵਾਰੀ ਜਾਂਦਾ ਹੁੰਦਾ ਸੀ, ਪਰ ਲਹੂ ਬਿਨਾਂ ਨਹੀਂ, ਜਿਹਨੂੰ ਆਪਣੀਆਂ ਅਤੇ ਪ੍ਰਜਾ ਦੀਆਂ ਭੁੱਲਾਂ ਚੁੱਕਾਂ ਲਈ ਚੜ੍ਹਾਉਂਦਾ ਸੀ। ਅਤੇ ਉਸ ਦਿਨ ਜਿਹੜਾ ਪ੍ਰਧਾਨ ਜਾਜਕ ਸੀ ਪੂਰੇ ਦੇਸ਼ ਦੇ ਲਈ ਅਤੇ ਹਰ ਇੱਕ ਮਨੁੱਖ ਦੇ ਲਈ ਪ੍ਰਾਸਚਿਤ ਕਰਦਾ ਸੀ, ਕਿਉਂਕਿ ਪਾਪ ਦੀ ਮਜ਼ਦੂਰੀ ਤਾਂ ਮੌਤ ਹੈ, ਇਸ ਲਈ ਉਹਨਾਂ ਸਾਰਿਆਂ ਨੇ ਮਰਨਾ ਸੀ। ਪਰਦੇ ਦੇ ਦੂਜੇ ਪਾਸੇ ਜਾ ਕੇ ਮਹਾਜਾਜਕ ਵਾਚਾ ਦੇ ਸੰਦੂਕ ਦੇ ਸਾਹਮਣੇ ਖਲੋਂਦਾ। ਵਾਚਾ ਦੇ ਸੰਦੂਕ ਦੇ ਅੰਦਰ ਦਸ ਹੁਕਮ ਸਨ ਜੋ ਪਰਮੇਸ਼ਰ ਦੇ ਪਵਿੱਤਰ ਹੁਕਮ ਸਨ। ਉਹ ਹੁਕਮ ਜਿਨ੍ਹਾਂ ਦੀ ਲੋਕ ਪਾਲਣਾ ਨਹੀਂ ਕਰ ਸਕੇ, ਉਹ ਹੁਕਮ ਜਿਹੜੇ ਦਿਖਾਉਂਦੇ ਸਨ ਕਿ ਲੋਕ ਕਿੰਨੇ ਪਾਪੀ ਨੇ ਤੇ ਉਹਨਾਂ ਨੂੰ ਕਿੰਨੀ ਸਜ਼ਾ ਮਿਲਣੀ ਚਾਹੀਦੀ ਏ।
ਲੇਵੀਆਂ ਦੀ ਪੋਥੀ ਉਸ ਦੀ ਸੋਲਾਂ ਦੀ ਪੰਦਰਾਂ ਵਿੱਚ ਪਰਮੇਸ਼ਰ ਮਹਾਜਾਜਕ ਨੂੰ ਕਹਿੰਦਾ ਹੈ ਕਿ ਜਿਹੜਾ ਭੇਟ ਦਾ ਲਹੂ ਹੈ ਉਹ ਪ੍ਰਾਸਚਿਤ ਦੇ ਸਰਪੋਸ਼ ਦੇ ਉੱਤੇ ਛਿੜਕੇ। ਉੱਥੇ ਪ੍ਰਾਸਚਿਤ ਦੇ ਕਵਰ ਉੱਪਰ ਪਰਮੇਸ਼ਰ ਦੀ ਹਜ਼ੂਰੀ ਹੈ ਅਤੇ ਉਸ ਦੇ ਹੇਠਾਂ ਹੁਕਮ ਨੇ ਜਿਹੜੇ ਉਹਨਾਂ ਨੂੰ ਦੋਸ਼ੀ ਠਹਿਰਾਉਂਦੇ ਹਨ। ਪਰ ਹੁਣ ਪਰਮੇਸ਼ਰ ਅਤੇ ਪਾਪੀ ਲੋਕਾਂ ਦੇ ਵਿਚਕਾਰ ਇੱਕ ਨਿਰਦੋਸ਼ ਦਾ ਲਹੂ ਬਹਾਇਆ ਗਿਆ। ਉਹਨਾਂ ਦੇ ਲਈ ਜਿਹੜੇ ਦੋਸ਼ੀ ਸਨ ਉਹ ਮਰਿਆ। ਅਤੇ ਹੁਣ ਜਦੋਂ ਪਰਮੇਸ਼ਰ ਹੇਠਾਂ ਵੇਖਦਾ ਹੈ ਤਾਂ ਉਹ ਉਹਨਾਂ ਹੁਕਮਾਂ ਨੂੰ ਨਹੀਂ ਬਲਕਿ ਉਸ ਲਹੂ ਨੂੰ ਵੇਖਦਾ ਹੈ ਤੇ ਉਹਨੇ ਚੁਣਿਆ ਉਹਨਾਂ ਨੂੰ ਮਾਫ ਕਰਨਾ। ਅਤੇ ਇਸ ਤਰ੍ਹਾਂ ਪਰਮੇਸ਼ਰ ਦੀ ਜਿਹੜੀ ਸਜ਼ਾ ਸੀ ਉਹ ਹਟ ਗਈ ਅਤੇ ਲੋਕਾਂ ਲਈ ਪ੍ਰਾਸਚਿਤ ਹੋਇਆ। ਕੁਰਬਾਨੀ ਦੇ ਦੁਆਰਾ ਪਰਮੇਸ਼ਰ ਨੇ ਆਪਣੇ ਲੋਕਾਂ ਤੋਂ ਸਜ਼ਾ ਨੂੰ ਹਟਾ ਦਿੱਤਾ। ਭਾਵੇਂ ਕਿ ਉਸ ਕੁਰਬਾਨੀ ਦੇ ਨਾਲ ਉਹਨਾਂ ਦੇ ਪਾਪ ਨਹੀਂ ਹਟੇ, ਪਰ ਫਿਰ ਵੀ ਦਿਨ ਪ੍ਰਤੀ ਦਿਨ, ਸਾਲ ਬਸਾਲ ਉਹਨਾਂ ਨੂੰ ਯਾਦ ਆਉਂਦਾ ਰਿਹਾ ਕਿ ਉਹ ਕਿੰਨੇ ਪਾਪੀ ਹਨ। ਇਬਰਾਨੀਆਂ ਦਸ ਦੀ ਇੱਕ ਦੱਸਦੀ ਹੈ, ਸ਼ਰ੍ਹਾਂ ਜਿਹੜੀਆਂ ਆਉਣ ਵਾਲੀਆਂ ਚੰਗੀਆਂ ਵਸਤਾਂ ਦਾ ਪਰਛਾਵਾਂ ਹੀ ਹੈ, ਪਰ ਉਹਨਾਂ ਵਸਤਾਂ ਦਾ ਅਸਲੀ ਰੂਪ ਨਹੀਂ। ਤੁਸੀਂ ਵੇਖੋ, ਭਾਵੇਂ ਲੋਕ ਇਸ ਨੂੰ ਉਸ ਵੇਲੇ ਸਮਝ ਨਹੀਂ ਪਾਏ, ਪਰ ਜਿਹੜੀ ਹਰ ਇੱਕ ਉਹ ਭੇਟ ਸੀ ਉਹ ਪਰਮੇਸ਼ਰ ਦੇ ਆਉਣ ਵਾਲੇ ਸਮੇਂ ਦੀ ਇੱਕ ਤਸਵੀਰ ਸੀ। ਅਤੇ ਜਦੋਂ ਹਰ ਵਾਰ ਜਾਨਵਰ ਦਾ ਲਹੂ ਬਹਾਇਆ ਜਾਂਦਾ ਸੀ ਤਾਂ ਇਹ ਆਉਣ ਵਾਲੇ ਪਲ ਵੱਲ ਇਸ਼ਾਰਾ ਕਰਦਾ ਸੀ ਕਿ ਕੇਵਲ ਇੱਕੋ ਵਾਰ ਲਹੂ ਬਹਾਇਆ ਜਾਵੇਗਾ ਜਿਸ ਨਾਲ ਪਾਪ ਹਟ ਜਾਣਗੇ। ਅਤੇ ਹਰ ਵਾਰ ਜਦੋਂ ਲਹੂ ਬਹਾਇਆ ਜਾਂਦਾ ਸੀ ਤਾਂ ਇਹ ਆਉਣ ਵਾਲੇ ਉਸ ਪਲ ਵੱਲ ਇਸ਼ਾਰਾ ਕਰਦਾ ਸੀ ਕਿ ਇੱਕ ਉਧਾਰਕਰਤਾ ਆਵੇਗਾ ਅਤੇ ਉਹ ਆਪਣਾ ਲਹੂ ਬਹਾਵੇਗਾ ਹਰ ਇੱਕ ਦੇ ਲਈ। ਅਤੇ ਉਸ ਦਿਨ ਪ੍ਰਾਸਚਿਤ ਹੋਇਆ, ਨਾ ਇਕੱਲੀ ਇੱਕ ਕੌਮ ਦੇ ਲਈ ਬਲਕਿ ਸਾਰੇ ਸੰਸਾਰ ਦੇ ਲਈ। ਜਦੋਂ ਇਸਰਾਈਲੀ ਵਾਅਦੇ ਦੇ ਦੇਸ਼ ਦੀ ਹੱਦ ਤੇ ਪਹੁੰਚੇ ਤਾਂ ਉਹ ਪਰਮੇਸ਼ਰ ਦੇ ਵਿਰੁੱਧ ਗਏ। ਇਸਰਾਈਲੀਆਂ ਦੀ ਘੱਟ ਨਿਹਚਾ ਹੋਣ ਕਰਕੇ ਉਹ ਵਾਅਦੇ ਦੇ ਦੇਸ਼ ਵਿੱਚ ਜਾਣ ਤੋਂ ਡਰੇ ਅਤੇ ਉਹਨਾਂ ਨੇ ਮੰਗ ਕੀਤੀ ਕਿ ਉਹ ਵਾਪਸ ਮਿਸਰ ਵਿੱਚ ਜਾਣ। ਤੇ ਇਸ ਕਰਕੇ ਪਰਮੇਸ਼ਰ ਨੇ ਇਹ ਗੱਲ ਦੀ ਘੋਸ਼ਣਾ ਕੀਤੀ ਕਿ ਉਹਨਾਂ ਦੀ ਅਣਆਗਿਆਕਾਰੀ ਕਰਕੇ ਉਹ ਵਾਅਦੇ ਦੇ ਦੇਸ਼ ਵਿੱਚ ਨਹੀਂ ਜਾਣਗੇ, ਬਲਕਿ ਉਹਨਾਂ ਦੇ ਬੱਚੇ ਜਾਣਗੇ। ਪਰਮੇਸ਼ਰ ਵਾਪਸ ਉਹਨਾਂ ਨੂੰ ਜੰਗਲ ਵਿੱਚ ਲੈ ਗਿਆ ਜਿੱਥੇ ਉਹ ਚਾਲੀ ਸਾਲ ਤੱਕ ਭਟਕਦੇ ਰਹੇ। ਜਦੋਂ ਤੱਕ ਉਹਨਾਂ ਦੇ ਬੱਚੇ ਵੱਡੇ ਨਹੀਂ ਹੋਏ ਤੇ ਜਦੋਂ ਤੱਕ ਉਹਨਾਂ ਦੇ ਬੱਚੇ ਯੋਗ ਨਹੀਂ ਹੋਏ ਵਾਅਦੇ ਦੇ ਦੇਸ਼ ਜਾਣ ਦੇ ਲਈ ਤੇ ਜਦੋਂ ਤੱਕ ਉਹਨਾਂ ਦੇ ਬਜ਼ੁਰਗ ਮਰੇ ਨਹੀਂ।
ਗਿਣਤੀ ਇੱਕੀ ਅਧਿਆਏ ਜੋ ਜੰਗਲ ਵਿੱਚ ਹੋਇਆ ਉਸ ਦੀਆਂ ਘਟਨਾਵਾਂ ਦੇ ਬਾਰੇ ਵਿੱਚ ਵਿਆਖਿਆ ਕਰਦਾ ਹੈ। ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਮਿਸਰ ਤੋਂ ਛੁਡਾਇਆ ਅਤੇ ਉਹਨਾਂ ਨੂੰ ਆਜ਼ਾਦ ਕੀਤਾ। ਉਹਨਾਂ ਦੀ ਹਰ ਰੋਜ਼ ਦੀ ਬੁੜਬੁੜ ਦੇ ਬਾਵਜੂਦ ਵੀ ਪਰਮੇਸ਼ਰ ਨੇ ਜੰਗਲ ਵਿੱਚ ਉਹਨਾਂ ਦੀ ਅਗਵਾਈ ਕੀਤੀ। ਪਰਮੇਸ਼ਰ ਨੇ ਹਰ ਰੋਜ਼ ਉਹਨਾਂ ਨੂੰ ਖਾਣ ਲਈ ਦਿੱਤਾ ਅਤੇ ਹਰ ਰੋਜ਼ ਉਹਨਾਂ ਨੂੰ ਪੀਣ ਲਈ ਪਾਣੀ ਦਿੱਤਾ। ਪਰ ਫਿਰ ਵੀ ਗਿਣਤੀ ਉਹਦਾ ਇੱਕੀ ਅਧਿਆਇ ਦੀ ਪੰਜ ਆਇਤ ਦੱਸਦੀ ਹੈ ਕਿ ਲੋਕ ਮੂਸਾ ਅਤੇ ਪਰਮੇਸ਼ਰ ਦੇ ਵਿਰੋਧ ਵਿੱਚ ਬੋਲੇ ਅਤੇ ਕਿਹਾ, ਤੁਸੀਂ ਕਿਉਂ ਸਾਨੂੰ ਮਿਸਰ ਤੋਂ ਉਤਾਂਹ ਲੈ ਆਏ ਤਾਂ ਜੋ ਅਸੀਂ ਉਜਾੜ ਵਿੱਚ ਮਰੀਏ? ਇੱਥੇ ਨਾ ਰੋਟੀ ਏ, ਨਾ ਪਾਣੀ ਏ, ਸਾਡੀਆਂ ਜਾਨਾਂ ਇਸ ਨਿਕੰਮੀ ਰੋਟੀ ਤੋਂ ਅੱਕ ਗਈਆਂ ਹਨ। ਅਤੇ ਉਹਨਾਂ ਦੇ ਵਿਰੋਧ ਦੇ ਕਰਕੇ ਉਸ ਜਗ੍ਹਾ ਪਰਮੇਸ਼ਰ ਨੇ ਬਹੁਤ ਸਾਰੀਆਂ ਘਟਨਾਵਾਂ ਕੀਤੀਆਂ ਅਤੇ ਇਹ ਇਕੱਲੀਆਂ ਇਸਰਾਏਲ ਦੇ ਮਹਾਨ ਇਤਿਹਾਸ ਦੇ ਵਿੱਚ ਦਰਜ ਨਹੀਂ ਹੋਈਆਂ, ਬਲਕਿ ਇਹ ਪਰਮੇਸ਼ਰ ਦੀ ਇੱਕ ਮਹਾਨ ਯੋਜਨਾ ਦੀ ਤਸਵੀਰ ਨੂੰ ਦਿਖਾਉਂਦੀਆਂ ਨੇ। ਲੋਕਾਂ ਦੇ ਵਿਰੋਧ ਦੇ ਕਰਕੇ ਪਰਮੇਸ਼ਰ ਨੇ ਉਹਨਾਂ ਦੇ ਵਿਚਕਾਰ ਅਗਨੀ ਸੱਪਾਂ ਨੂੰ ਭੇਜਿਆ ਤੇ ਗਿਣਤੀਆਂ ਇੱਕੀ ਦੀ ਛੇ ਦੱਸਦੀ ਹੈ ਕਿ ਉਹਨਾਂ ਦੇ ਵਿੱਚੋਂ ਕਈ ਲੋਕ ਮਰੇ ਵੀ। ਉਹਨਾਂ ਸੱਪਾਂ ਦਾ ਜ਼ਹਿਰ ਬਹੁਤ ਜ਼ਿਆਦਾ ਘਾਤਕ ਸੀ ਤੇ ਨਾ ਹੀ ਉਸ ਦਾ ਕੋਈ ਇਲਾਜ ਸੀ ਤੇ ਨਾ ਹੀ ਉੱਥੇ ਕੋਈ ਹਸਪਤਾਲ ਸੀ ਅਤੇ ਨਾ ਹੀ ਕੋਈ ਦਵਾਈ ਸੀ ਜੋ ਸੱਪ ਦੇ ਜ਼ਹਿਰ ਨੂੰ ਖਤਮ ਕਰ ਸਕੇ। ਇਹ ਸੱਪ ਦਾ ਡੰਗ ਬਹੁਤ ਘਾਤਕ ਸੀ ਤੇ ਜਿਸ ਨੂੰ ਉਹ ਡੰਗਦਾ ਸੀ ਉਹ ਮਰ ਜਾਂਦਾ ਸੀ। ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਉਹ ਕਿਸ ਖਤਰੇ ਵਿੱਚ ਨੇ, ਫਿਰ ਪ੍ਰਜਾ ਨੇ ਮੂਸਾ ਕੋਲ ਆਣ ਕੇ ਆਖਿਆ, ਅਸੀਂ ਪਾਪ ਕੀਤਾ ਜੋ ਅਸੀਂ ਤੇਰੇ ਵਿਰੁੱਧ ਅਤੇ ਯਹੋਵਾ ਦੇ ਵਿਰੁੱਧ ਬੋਲੇ। ਹੁਣ ਯਹੋਵਾ ਅੱਗੇ ਬੇਨਤੀ ਕਰ ਕਿ ਉਹ ਸਾਥੋਂ ਇਹ ਸੱਪ ਮੋੜ ਲਵੇ। ਸੋ ਮੂਸਾ ਨੇ ਪ੍ਰਜਾ ਲਈ ਬੇਨਤੀ ਕੀਤੀ। ਲੋਕਾਂ ਦੀ ਦੁਹਾਈ ਨੂੰ ਸੁਣ ਕੇ ਪਰਮੇਸ਼ਰ ਉਹਨਾਂ ਦੇ ਲਈ ਇੱਕ ਸੰਪੂਰਨ ਚੰਗਿਆਈ ਨੂੰ ਭੇਜਣਾ ਚਾਹੁੰਦਾ ਸੀ ਅਤੇ ਇਕੱਲਾ ਉਹ ਇਸ ਜ਼ਹਿਰ ਦੇ ਅਸਰ ਨੂੰ ਖਤਮ ਕਰਨਾ ਨਹੀਂ ਚਾਹੁੰਦਾ ਸੀ, ਬਲਕਿ ਯਹੋਵਾ ਪਰਮੇਸ਼ਰ ਇਸ ਨੂੰ ਮੁਫਤ ਦੇਣਾ ਚਾਹੁੰਦਾ ਸੀ। ਮੌਤ ਦੀ ਥਾਂ ਤੇ ਜੀਵਨ ਪਰਮੇਸ਼ਰ ਨੇ ਉਹਨਾਂ ਨੂੰ ਆਫਰ ਕੀਤਾ ਅਤੇ ਨਾ ਹੀ ਪਰਮੇਸ਼ਰ ਨੇ ਉਹਨਾਂ ਦਾ ਸਮਾਜਿਕ ਸਤਰ ਵੇਖਿਆ ਤੇ ਨਾ ਹੀ ਉਹਨਾਂ ਦੀ ਉਮਰ ਵੇਖੀ ਅਤੇ ਨਾ ਹੀ ਪਰਮੇਸ਼ਰ ਨੇ ਉਹਨਾਂ ਦੇ ਕੀਤੇ ਗਏ ਪਹਿਲਾਂ ਵਿਰੋਧ ਨੂੰ ਵੇਖਿਆ। ਅਤੇ ਗਿਣਤੀ ਉਹਦੀ ਇੱਕੀ ਦੀ ਅੱਠ ਵਿੱਚ ਅਸੀਂ ਵੇਖਦੇ ਹਾਂ, ਪਰਮੇਸ਼ਰ ਨੇ ਮੂਸਾ ਨੂੰ ਕਿਹਾ ਕਿ ਉਹ ਇੱਕ ਸੱਪ ਬਣਾਵੇ ਅਤੇ ਡੰਡੇ ਉੱਪਰ ਟੰਗ ਦੇਵੇ ਅਤੇ ਮੂਸਾ ਨੇ ਪਿੱਤਲ ਦਾ ਇੱਕ ਸੱਪ ਬਣਾਇਆ ਅਤੇ ਉਸ ਨੂੰ ਡੰਡੇ ਉੱਪਰ ਟੰਗਿਆ।
ਹੁਣ ਸੱਪ ਕੋਈ ਮੂਰਤ ਨਹੀਂ ਹੈ ਜਿਸ ਦੀ ਲੋਕ ਪੂਜਾ ਕਰਨ। ਪੂਰੇ ਬਾਈਬਲ ਦੇ ਵਿੱਚ ਪਰਮੇਸ਼ਰ ਨੇ ਮੂਰਤੀ ਪੂਜਾ ਤੋਂ ਰੋਕਿਆ ਏ। ਧਿਆਨ ਦੇਵੋ, ਪਿੱਤਲ ਦੇ ਸੱਪ ਵਿੱਚ ਕੋਈ ਜਾਦੂਈ ਤਾਕਤ ਨਹੀਂ ਸੀ। ਇਹਦਾ ਕਾਰਨ ਸੀ ਕਿ ਪਰਮੇਸ਼ਰ ਨੇ ਮੂਸਾ ਨੂੰ ਕਿਹਾ ਸੀ ਕਿ ਸੱਪ ਨੂੰ ਖੰਭੇ ਤੇ ਟੰਗੇ ਤਾਂ ਕਿ ਉਹ ਲੋਕਾਂ ਨੂੰ ਉਹਦੇ ਤੇ ਨਿਹਚਾ ਕਰਨ ਦਾ ਮੌਕਾ ਦੇਵੇ, ਕਿਉਂਕਿ ਜਿਹੜੀ ਚੰਗਿਆਈ ਪਰਮੇਸ਼ਰ ਦੇ ਰਿਹਾ ਹੈ ਉਹ ਦੂਸਰੇ ਤੋਂ ਨਹੀਂ ਹੈ। ਕਿਉਂਕਿ ਹਰ ਇੱਕ ਵਿਅਕਤੀ ਨੇ ਇਹ ਚੋਣ ਕਰਨੀ ਸੀ ਕਿ ਜੋ ਚੰਗਿਆਈ ਪਰਮੇਸ਼ਰ ਦੇ ਰਿਹਾ ਹੈ, ਕੀ ਉਸਨੇ ਉਹ ਸਵੀਕਾਰ ਕਰਨੀ ਹੈ। ਪਰਮੇਸ਼ਰ ਨੇ ਮੂਸਾ ਨੂੰ ਕਿਹਾ ਕਿ ਉਹ ਲੋਕਾਂ ਨੂੰ ਕਵੇ ਕਿ ਜਿਹੜਾ ਡਸਿਆ ਜਾਵੇ ਉਹਨੂੰ ਵੇਖ ਕੇ ਜਿਉਂਦਾ ਰਵੇਗਾ। ਤੇ ਜਦ ਕਿਸੇ ਨੇ ਵੀ ਜੋ ਪਰਮੇਸ਼ਰ ਨੇ ਕਿਹਾ ਸੀ ਉਸ ਉੱਪਰ ਨਿਹਚਾ ਕਰਕੇ ਉਸ ਸੱਪ ਵੱਲ ਵੇਖਿਆ ਤੇ ਉਸੇ ਘੜੀ ਉਹ ਚੰਗਾ ਹੋ ਗਿਆ ਤੇ ਉਸ ਨੂੰ ਜੀਵਨ ਮਿਲ ਗਿਆ। ਅਤੇ ਉਹਨਾਂ ਵਿੱਚੋਂ ਕਈਆਂ ਨੇ ਇਹ ਗੱਲ ਕਹੀ ਕਿ ਸੱਪ ਵੱਲ ਵੇਖਣਾ ਹੈ, ਸੱਪ ਵੱਲ ਵੇਖਣਾ ਇਹ ਤਾਂ ਬਹੁਤ ਸੌਖਾ ਹੈ, ਇਹ ਤਾਂ ਬੜਾ ਆਸਾਨ ਹੈ, ਮੈਂ ਮੈਂ ਨਹੀਂ ਇਹ ਕਰਾਂਗਾ, ਮੈਂ ਨਹੀਂ ਕਰਾਂਗਾ ਇਹ। ਤੁਸੀਂ ਉਸ ਮਨੁੱਖ ਨੂੰ ਕੀ ਕਹੋਗੇ? ਤੁਸੀਂ ਉਸ ਮਨੁੱਖ ਨੂੰ ਕਹੋਗੇ, ਘਮੰਡ ਨਾ ਕਰ, ਜੋ ਪਰਮੇਸ਼ਰ ਤੈਨੂੰ ਕਰਨ ਲਈ ਕਹਿ ਰਿਹਾ ਹੈ ਤੂੰ ਉਹ ਕਰ, ਤੂੰ ਪਰਮੇਸ਼ਰ ਦੇ ਉੱਪਰ ਨਿਹਚਾ ਕਰ। ਕੀ ਹੋਵੇਗਾ ਜੇਕਰ ਤੁਸੀਂ ਕਿਸੇ ਨੂੰ ਇਹ ਕਹਿੰਦਾ ਹੋਇਆ ਸੁਣੋਗੇ ਕਿ ਵੇਖਣਾ ਜ਼ਿਆਦਾ ਜ਼ਰੂਰੀ ਨਹੀਂ ਹੈ, ਮੈਂ ਬਹੁਤ ਚੰਗਾ ਵਿਅਕਤੀ ਹਾਂ ਤੇ ਮੈਂ ਸੱਚੀ ਚਾਹੁੰਦਾ ਹਾਂ ਕਿ ਪਰਮੇਸ਼ਰ ਮੇਰੇ ਚੰਗੇ ਕੰਮਾਂ ਵੱਲ ਵੇਖੇ ਅਤੇ ਵੇਖ ਕੇ ਉਹ ਮੈਨੂੰ ਚੰਗਾ ਕਰੇ। ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਹੋਇਆ ਹੋਵੇਗਾ ਕਿ ਪਰਮੇਸ਼ਰ ਨੇ ਉਹਨਾਂ ਦੇ ਚੰਗੇ ਕੰਮਾਂ ਨੂੰ ਵੇਖ ਕੇ ਉਹਨਾਂ ਨੂੰ ਚੰਗਾ ਕੀਤਾ ਹੋਵੇਗਾ? ਨਹੀਂ। ਇਹ ਕੋਈ ਮਾਇਨਾ ਨਹੀਂ ਰੱਖਦਾ ਕਿ ਮਨੁੱਖ ਕਿੰਨਾ ਚੰਗਾ ਹੈ ਜਾਂ ਕਿੰਨੇ ਚੰਗੇ ਉਹਦੇ ਕੰਮ ਨੇ, ਪਰ ਜੇ ਉਹ ਨਿਹਚਾ ਨਹੀਂ ਕਰਦਾ ਉਹ ਮਰੇਗਾ। ਅਤੇ ਅੰਤ ਦੇ ਵਿੱਚ ਕੁਝ ਅਜਿਹੇ ਹੋਣਗੇ ਜਿਹੜੇ ਕਹਿਣਗੇ, ਜੇ ਮੈਂ ਉਸ ਵੱਲ ਵੇਖਾਂਗਾ ਤਾਂ ਮੇਰਾ ਪਰਿਵਾਰ, ਮੇਰੇ ਪਰਿਵਾਰ ਦੇ ਲੋਕ ਕੀ ਕਹਿਣਗੇ, ਜੇ ਮੈਂ ਉਹਦੇ ਵੱਲ ਵੇਖਿਆ ਤਾਂ, ਅਤੇ ਉਹ ਮੇਰੇ ਬਾਰੇ ਕੀ ਸੋਚਣਗੇ, ਤੇ ਮੈਂ ਵੀ ਨਹੀਂ ਵੇਖਾਂਗਾ ਉਹਦੇ ਵੱਲ। ਅਤੇ ਤੁਸੀਂ ਕੀ ਕਹੋਗੇ ਉਸ ਨੂੰ? ਅਤੇ ਤੁਸੀਂ ਉਸ ਨੂੰ ਕਹੋਗੇ, ਮੇਰੇ ਭਰਾ ਦੂਸਰੇ ਜੀਵਨ ਦਾ ਇਨਕਾਰ ਕਰ ਰਹੇ ਨੇ, ਪਰ ਇਹ ਤੇਰੇ ਕੋਲੇ ਮੌਕਾ ਹੈ ਕਿ ਤੂੰ ਜੀਵਨ ਨੂੰ ਚੁਣ ਸਕਦਾ ਹੈ ਅਤੇ ਉਹਨਾਂ ਦੇ ਕਰਕੇ ਤੂੰ ਜੀਵਨ ਦਾ ਇਨਕਾਰ ਨਹੀਂ ਕਰ ਸਕਦਾ, ਤੂੰ ਜ਼ਿੰਦਗੀ ਨੂੰ ਚੁਣ ਸਕਦਾ ਹੈ, ਇਹ ਤੇਰੀ ਆਸ ਹੈ। ਉਸ ਦਿਨ ਉਜਾੜ ਦੇ ਵਿੱਚ ਹਜ਼ਾਰਾਂ ਲੋਕ ਖੜ੍ਹੇ ਸਨ ਅਤੇ ਉਸ ਦਿਨ ਉਹਨਾਂ ਨੇ ਜ਼ਿੰਦਗੀ ਅਤੇ ਮੌਤ ਵਿੱਚ ਚੋਣ ਕਰਨੀ ਸੀ ਕਿ ਮੈਂ ਪਰਮੇਸ਼ਰ ਤੇ ਨਿਹਚਾ ਕਰਾਂ ਅਤੇ ਵੇਖਾਂ ਅਤੇ ਜੀਵਾਂ ਜਾਂ ਫਿਰ ਇਨਕਾਰ ਕਰਾਂ ਤੇ ਮਰ ਜਾਵਾਂ।
ਗਿਣਤੀ ਉਸ ਦਾ ਇੱਕੀ ਅਧਿਆਇ ਦੀ ਨੌ ਆਇਤ ਵਿੱਚ ਲਿਖਿਆ ਹੈ, ਜਿਸ ਨੇ ਵੀ ਉਸ ਪਿੱਤਲ ਦੇ ਸੱਪ ਵੱਲ ਵੇਖਿਆ ਜਿਹੜਾ ਟੰਗਿਆ ਹੋਇਆ ਸੀ, ਉਹ ਜਿਉਂਦਾ ਰਿਹਾ। ਪਰਮੇਸ਼ਰ ਜੋ ਕਹਿੰਦਾ ਹੈ ਉਹ ਕਰਦਾ ਹੈ। ਤੁਸੀਂ ਉਹਦੇ ਵਚਨਾਂ ਤੇ ਭਰੋਸਾ ਕਰ ਸਕਦੇ ਹੋ। ਅਤੇ ਇਹ ਗੱਲ ਉਸ ਦਿਨ ਉਜਾੜ ਦੇ ਵਿੱਚ ਉਹਨਾਂ ਲੋਕਾਂ ਨੇ ਨਹੀਂ ਸਮਝੀ, ਜਿਵੇਂ ਮੂਸਾ ਨੇ ਸੱਪ ਨੂੰ ਉਸ ਡੰਡੇ ਦੇ ਉੱਪਰ ਟੰਗਿਆ ਸੀ, ਤੇ ਇੱਕ ਦਿਨ ਆਵੇਗਾ ਪਿੱਤਲ ਦੇ ਸੱਪ ਦੀ ਤਰ੍ਹਾਂ ਇੱਕ ਉਧਾਰਕਰਤਾ ਆਵੇਗਾ ਅਤੇ ਉਹ ਵੀ ਟੰਗਿਆ ਜਾਵੇਗਾ। ਇਹ ਉਜਾੜ ਦੀ ਘਟਨਾ ਆਉਣ ਵਾਲੇ ਇੱਕ ਦਿਨ ਦੇ ਵੱਲ ਇਸ਼ਾਰਾ ਕਰਦੀ ਹੈ। ਜਿਨ੍ਹਾਂ ਨੂੰ ਸਦਾ ਦੀ ਮੌਤ ਮਿਲਣੀ ਹੈ, ਉਹਨਾਂ ਲਈ ਇੱਕ ਚੋਣ ਹੋਵੇ ਅਤੇ ਆਪਣੇ ਪਾਪਾਂ ਦੇ ਕਰਕੇ ਉਹ ਸਜ਼ਾ ਨੂੰ ਨਾ ਪਾਉਣ, ਬਲਕਿ ਉਸ ਦੀ ਬਜਾਏ ਸਦਾ ਦਾ ਜੀਵਨ ਪਾਉਣ। ਜਦੋਂ ਆਦਮੀ ਭੇਟ ਲੈ ਕੇ ਆਉਂਦਾ ਹੈ, ਆਦਮੀ ਨੂੰ ਜਾਂਚਣ ਦੀ ਬਜਾਏ ਜਾਜਕ ਉਸ ਭੇਂਟ ਨੂੰ ਜਾਂਚਦਾ ਹੈ। ਜਿਹੜਾ ਵਿਅਕਤੀ ਭੇਟ ਲੈ ਕੇ ਆਉਂਦਾ ਹੈ ਉਹ ਪਾਪੀ ਹੈ। ਉਹ ਪਰਮੇਸ਼ਰ ਦੇ ਹੁਕਮਾਂ ਨੂੰ ਪੂਰਾ ਨਹੀਂ ਕਰਦਾ। ਉਸਨੇ ਪਰਮੇਸ਼ਰ ਦੇ ਹੁਕਮ ਤੋੜੇ ਨੇ। ਅਤੇ ਇਹ ਲੇਲਾ ਹੈ ਜਿਹੜਾ ਸਿੱਧ ਅਤੇ ਸੰਪੂਰਨ ਹੋਣਾ ਚਾਹੀਦਾ ਹੈ। ਅਤੇ ਇਸੇ ਤਰ੍ਹਾਂ ਪਰਮੇਸ਼ਰ ਜਾਣਦਾ ਸੀ ਕਿ ਤੁਸੀਂ ਪਾਪ ਕਰੋਗੇ ਅਤੇ ਇਸ ਕਰਕੇ ਉਸਨੇ ਪਹਿਲਾਂ ਹੀ ਤੁਹਾਡੇ ਲਈ ਉਧਾਰਕਰਤਾ ਭੇਜ ਦਿੱਤਾ ਅਤੇ ਉਸਨੇ ਸਿੱਧ ਜ਼ਿੰਦਗੀ ਨੂੰ ਜੀ ਕੇ ਦਿਖਾਇਆ ਅਤੇ ਪਰਮੇਸ਼ਰ ਦੇ ਦੁਆਰਾ ਉਹ ਜਾਂਚਿਆ ਗਿਆ। ਅਤੇ ਜਾਂਚੇ ਜਾਣ ਤੋਂ ਬਾਅਦ ਦੇ ਵਿੱਚ ਜਿਹੜਾ ਲੇਲਾ ਸੀ ਉਹ ਮਾਰਿਆ ਗਿਆ। ਲੇਲਾ ਦੋਸ਼ੀ ਨਹੀਂ ਸੀ, ਮਨੁੱਖ ਦੋਸ਼ੀ ਸੀ। ਅਤੇ ਇਸ ਤਰ੍ਹਾਂ ਪਰਮੇਸ਼ਰ ਨੇ ਆਦਮੀ ਦੀ ਸਜ਼ਾ ਉਸ ਉੱਪਰੋਂ ਹਟਾ ਦਿੱਤੀ। ਅਤੇ ਹਰ ਵਾਰ ਜਦੋਂ ਬਲੀ ਦਿੱਤੀ ਜਾਂਦੀ ਤਾਂ ਇੱਕ ਨਿਰਦੋਸ਼ ਪਾਪੀਆਂ ਦੇ ਲਈ ਆਪਣੀ ਜਾਨ ਦਿੰਦਾ। ਹਰ ਇੱਕ ਕੁਰਬਾਨੀ ਇਸ਼ਾਰਾ ਕਰਦੀ ਸੀ ਆਉਣ ਵਾਲੀ ਕੁਰਬਾਨੀ ਦੇ ਲਈ, ਜਿਹੜੀ ਸਦਾ ਲਈ ਤੁਹਾਡੇ ਪਾਪਾਂ ਦੇ ਲਈ ਦਿੱਤੀ ਜਾਵੇਗੀ। ਸਾਲ ਵਿੱਚ ਇੱਕ ਵਾਰੀ ਪ੍ਰਾਸਚਿਤ ਦੇ ਦਿਨ ਜਦੋਂ ਮਹਾਜਾਜਕ ਅਤਿ ਪਵਿੱਤਰ ਸਥਾਨ ਵਿੱਚ ਜਾਂਦਾ ਸੀ ਅਤੇ ਉਸ ਭੇਟ ਦਾ ਜਿਹੜਾ ਲਹੂ ਸੀ ਉਹ ਵਾਚਾ ਦੇ ਸੰਦੂਕ ਦੇ ਉੱਪਰ ਛਿੜਕਿਆ ਜਾਂਦਾ। ਕੌਮ ਨੂੰ ਸਜ਼ਾ ਦੇਣ ਦੀ ਬਜਾਏ ਪਰਮੇਸ਼ਰ ਉਸ ਲਹੂ ਵੱਲ ਵੇਖਦਾ ਸੀ ਜਿਹੜਾ ਛਿੜਕਿਆ ਗਿਆ ਅਤੇ ਉਸ ਕਰਕੇ ਉਹਨਾਂ ਦੀ ਸਜ਼ਾ ਟਲ ਜਾਂਦੀ।
ਅਤੇ ਇਹ ਵੀ ਭਵਿੱਖ ਦੇ ਵੱਲ ਇਸ਼ਾਰਾ ਕਰਦਾ ਹੈ ਕਿ ਸਾਰੇ ਜਗਤ ਦੀ ਮਾਫੀ ਲਈ ਲਹੂ ਬਹਾਇਆ ਜਾਵੇਗਾ। ਉਹ ਦਿਨ ਜਦੋਂ ਪਰਮੇਸ਼ਰ ਤੁਹਾਡੇ ਲਈ ਪ੍ਰਾਸਚਿਤ ਮੁਹੱਈਆ ਕਰਵਾਵੇਗਾ। ਉਜਾੜ ਵਿੱਚ ਵਿਰੋਧ ਕਰਨ ਦੇ ਕਰਕੇ ਪਰਮੇਸ਼ਰ ਨੇ ਜ਼ਹਿਰੀਲੇ ਸੱਪਾਂ ਨੂੰ ਭੇਜਿਆ ਅਤੇ ਪਰਮੇਸ਼ਰ ਨੇ ਇੱਕ ਰਾਹ ਨੂੰ ਵੀ ਤਿਆਰ ਕੀਤਾ, ਜੋ ਉਸ ਵੱਲ ਵੇਖੇਗਾ ਉਹ ਜਿਉਂਦਾ ਰਹੇਗਾ। ਅਤੇ ਉਹਨਾਂ ਨੇ ਕੇਵਲ ਪਿੱਤਲ ਦੇ ਸੱਪ ਵੱਲ ਵੇਖਣਾ ਸੀ ਅਤੇ ਉਹ ਚੰਗੇ ਹੋ ਜਾਣਗੇ। ਜਿਵੇਂ ਸੱਪ ਦਾ ਡੰਗ ਘਾਤਕ ਸੀ, ਤੁਹਾਡੇ ਜੀਵਨਾਂ ਦੇ ਵਿੱਚ ਪਾਪ ਵੀ ਓਨਾ ਹੀ ਘਾਤਕ ਹੈ। ਜਦੋਂ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਜੀਣ ਲਈ ਇੱਕ ਰਾਹ ਤਿਆਰ ਕੀਤਾ, ਉਸ ਨੇ ਆਪਣੀ ਮੁਕਤੀ ਦੀ ਇੱਕ ਤਸਵੀਰ ਦਿਖਾਈ ਜੋ ਉਹ ਇਸ ਸੰਸਾਰ ਨੂੰ ਦੇਵੇਗਾ। ਜੀਵਨ ਉਹ ਤੁਹਾਨੂੰ ਦੇਵੇਗਾ।